ਬਾਬੇ ਜਿੰਦਾ ਲਿਆਂਦਾ ਨਵਾਂ, ਕਿਸੇ ਨੇ ਦੱਸਿਆ ਸੀਗਾ ਲਾਈਕ, ਕਹਿੰਦੇ ਪਤਾ ਕਰਿਓ ਇਦਾਂ ਲਾ ਕੇ ਜਿੰਦਾ ਤੇ ਚਾਬੀ ਵਿੱਚੇ ਰਹਿਣ ਦੇ, ਚਰਸਤੇ ਤੇ ਕਹਿੰਦੇ ਵਿੱਚ ਰੱਖ ਦਿਓ। ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਨੇ ਤੁਹਾਡੇ? ਕਿੱਦਾਂ ਦੇ ਦਿਨ ਹੋ ਗਏ ਹਨ, ਹੋਰ ਤਰ੍ਹਾਂ ਦੇ ਬੋਰਿੰਗ ਜਿਹੇ, ਘਰੇ ਵੀ ਦਿਲ ਲੱਗਦਾ, ਕਿੱਦਾਂ ਦੀ ਜਾਣੀ ਕਿ ਲਾਈਫ ਜੀ ਹੋ ਗਈ ਹੋ ਯਾਰ, ਹੋਰ ਤਰ੍ਹਾਂ ਰੁੱਖੀ ਰੁੱਖੀ ਟਾਈਪ ਜੀ। ਕਈ ਵੇਲੇ ਆਪਾਂ ਬਹੁਤ ਜ਼ਿਆਦਾ ਖੁਸ਼ ਹੁੰਦੇ ਹਾਂ, ਕਈ ਵੇਲੇ ਇੱਦਾਂ ਹੋ ਜਾਂਦਾ ਕਿ ਪਤਾ ਨਹੀਂ ਕੀ ਹੋ ਗਿਆ ਨਾ, ਹੋਇਆ ਵੀ ਨਹੀਂ ਕੁਛ ਹੁੰਦਾ ਲਾਈਕ, ਉੱਦਾਂ ਐਂ ਹੋ ਜਾਂਦਾ ਕਿ ਪਤਾ ਨਹੀਂ ਕੀ ਹੋਇਆ ਹੈ ਨਾ, ਬੋਰਿੰਗ ਜਿਹੇ ਦਿਨ ਆ। ਗੁੱਡ ਮਾਰਨਿੰਗ ਹੋ ਗਈ ਆ, ਪੀਏ ਚਾਹ ਚੂਹ, ਕਰਦੇ ਹਾਂ ਫਿਰ vlog ਕੰਟੀਨਿਊ। ਹੋਰ ਸੁਣਾਓ, ਤੁਸੀਂ ਠੀਕ ਠਾਕ ਹੋ? ਇੱਕ ਕੱਲ੍ਹ ਪਰਸੋਂ ਦਾ ਬਣਿਆ ਪਿਆ ਥੋੜ੍ਹਾ ਜਿਹਾ, ਰਾਤ ਦਾ ਬਣਾਇਆ ਸੀਗਾ, ਜਿੰਦਾ ਲਾਉਣਾ ਕੁੰਡੇ ਖੁੱਲ੍ਹੇ, ਉਹ ਵਿੱਚ ਐਡ ਕਰ ਦੂੰਗਾ, ਦੇਖ ਲਿਓ। ਅਤੇ ਹੋਰ ਤਰ੍ਹਾਂ ਯਾਰ ਤੁਹਾਨੂੰ ਵੀ ਐਂ ਹੋ ਜਾਂਦਾ ਕਿ ਮੈਨੂੰ ਹੁੰਦਾ ਲਾਈਕ, ਪਤਾ ਨਹੀਂ। ਕਈ ਵੇਲੇ ਜੇ ਆਪਾਂ ਖੁਸ਼ ਹਾਂ, ਜੇ ਤਿਆਰ ਹੋਣ ਨੂੰ ਵੀ ਦਿਲ ਕਰਦਾ, ਬੰਦਾ ਡੇਲੀ ਤਿਆਰ ਹੋ ਕੇ ਨਿਕਲ ਜਾਂਦਾ, ਜੇ ਨਹੀਂ ਕਰਨਾ ਤਾਂ 15-20 ਦਿਨ ਕਮਰੇ 'ਚੋਂ ਨਹੀਂ ਨਿਕਲਣਾ ਬਾਹਰ, ਇੱਦਾਂ ਹੋ ਜਾਂਦਾ ਕਈ ਵੇਲੇ। ਇੱਦਾਂ ਨਹੀਂ ਕਿ ਕੁਛ ਹੋਇਆ ਕਿ ਸਭ ਕੁਛ ਸੈੱਟ ਆ, ਫੇਰ ਵੀ ਪਤਾ ਨਹੀਂ ਕਾਹਤੇ ਕਈ ਵੇਲੇ ਉੱਦਾਂ ਹੀ ਸੈਡਨੈਸ ਆ ਜਾਂਦੀ, ਕੁਛ ਹੋਇਆ ਵੀ ਨਹੀਂ ਹੁੰਦਾ ਨਾ। ਤੁਹਾਡੇ ਨਾਲ ਹੁੰਦਾ ਇੱਦਾਂ, ਮੇਰੇ ਨਾਲ ਹੀ ਹੁੰਦਾ ਇਹ ਸਿਸਟਮ ਇਹ। ਚਲੋ ਕਰਦੇ ਹਾਂ vlog ਕੰਟੀਨਿਊ, ਬਣੇ ਰਹੋ vlog ਦੇ ਨਾਲ। ਹਾਂ, ਆਹ ਦੇਖੋ ਗਾਇਸ, ਢਿੱਡ ਪਤਲਾ ਹੋਣ ਨੂੰ ਹਨਾ ਬੈਲਟ ਲੈ ਕੇ ਆਇਆ, ਇਹ 'ਚ ਥੋੜ੍ਹਾ ਜਿਹਾ ਮੈਂ ਸਲਿਮ ਲੱਗਿਆ ਕਰ। ਓ ਗॉड, ਜੌਨਸੀਨ ਵਾਲੀ ਬੈਲਟ ਹੈ ਇਹ, ਜੌਨਸੀਨ ਵਾਲੀ। ਹਾਂ, ਕੀ ਚਾਹੀਦਾ? ਪੀਤਾ ਨਾ ਪਹਿਲਾਂ ਦੁੱਧ ਪੀਤਾ, ਚੁੱਪ ਕਰਕੇ ਬਹਿ ਜਾ। ਹਾਂ, Cute, so elegant, just looking like a
W championship
belt ਜਿੱਤ ਲਈ ਮੈਂ। ਇਹ ਹੁਣ ਲੱਕ ਸਿੱਧਾ ਕਰਨ ਤੋਂ ਇੱਦਾਂ ਲੱਕ ਦੇ ਜੇ ਕਿਸੇ ਦੇ ਪੇਨ ਹੁੰਦੀ ਲਾਈਕ ਨਾ, ਮਗਰ ਲਾ ਲਵੇ ਨਾ, ਸਹੀ ਹੋ ਜਾਂਦੀ ਹੈ। ਡਾਕਟਰਾਂ ਨੇ ਦੱਸੀ ਆ ਮਾਮੇ। ਦੇਖੋ ਦਵਾਈ ਨਾਲ ਕਿੰਨਾ ਫਰਕ ਪੈਂਦਾ ਐਨ ਫੇਸ ਤੇ ਲੱਗਦਾ ਕਿ ਨਹੀਂ ਗਲੋ ਐਨ ਪੂਰਾ ਓਕੇ ਰਿਪੋਰਟ। ਸੋ ਡਾਈਟ ਡੂਟ ਦਾ ਧਿਆਨ ਰੱਖਿਆ ਕਰੋ, ਬੰਦਾ ਵੀ ਥੋੜ੍ਹੀ ਉਮਰ ਦਾ ਲੱਗਦਾ, ਜਿੱਦਾਂ ਹੁਣ ਮੇਰੇ ਵਰਗਾ 35-40 ਦਾ, ਥੋੜ੍ਹੀ ਘੱਟ ਉਮਰ ਦਾ ਲੱਗਦਾ, ਜਿੱਦਾਂ 27-28 ਕੁ ਦਾ ਲੱਗਦਾ। ਉੱਦਾਂ ਮੇਰੀ ਘੱਟ ਹੀ ਆ, ਮਜ਼ਾਕ ਕਰਦਾ ਮੈਂ। ਉਮਰ ਕਈ ਬਹੁਤ ਲੁਕਾਉਂਦੇ ਹੈ ਨਾ, ਪਰ ਮੈਂ ਨਹੀਂ, ਮੈਂ ਸਿੱਧਾ ਜਾਣ ਕੇ ਵੱਧੇ ਹੀ ਦੱਸਦਾ ਹੁੰਦਾ। ਮੈਂ ਜੇ ਕੋਈ ਪੁੱਛਦਾ ਮੈਂ ਕਹਿੰਦਾ ਹੁੰਦਾ 36। ਪਹਿਲਾਂ ਮੈਂ ਘੱਟ ਦੱਸਦਾ ਹੁੰਦਾ ਸੀ, ਹੁਣ ਮੈਂ ਜ਼ਿਆਦਾ ਦੱਸਦਾ। ਹਾਂ ਭੈਣੇ, ਪਾਉਣਾ ਤੈਨੂੰ, ਰੁਕ ਜਾ। ਡਾਕਟਰ ਦੀ ਜੇ ਤੁਸੀਂ ਵੀ ਲੈਣੀ ਹੋਈ ਹੈ ਨਾ ਸਕਿਨ ਦੀ ਪ੍ਰੋਬਲਮ ਤੁਹਾਨੂੰ, ਐਨ ਵਧੀਆ ਡਾਕਟਰ ਦੱਸੂਗਾ, ਉੱਥੋਂ ਲੈ ਲਿਓ ਦਵਾਈ। ਮੇਰੇ ਬਹੁਤ ਛਾਈਆਂ ਛੂਈਆਂ ਹੋ ਗਈਆਂ ਸੀਗੀਆਂ, ਹੁਣ ਐਨ ਓਕੇ ਰਿਪੋਰਟ ਹੋ ਗਿਆ ਕੰਮ।
ਕੀ ਚਾਹੀਦਾ ਤੈਨੂੰ? ਮੈਂ ਪੱਠੇ ਪਾਉਣੇ ਆ। ਲੈ ਐਦਾਂ ਚਾਹੀਦਾ ਇਹਨੂੰ ਬਸ, ਐਦਾਂ ਐਵੇਂ ਨਾ ਪੰਗੇ ਲਈ ਜਾਵੇ ਬੰਦਾ। ਆਹ ਆਪਣੀ ਯੂਨੀਫਾਰਮ ਹੈਗੀ ਕੰਮ ਵਾਲੀ ਪਾਈ ਹੋਈ ਸੀ। ਚੱਲ ਉਹ ਤਾਂ ਮਰਿਆ ਸੀ ਇੱਕ ਮੈਨੂੰ ਲੱਗਦਾ, ਉਹ ਇੱਕ ਉਹ ਘੁੰਮਦਾ, ਇੱਕ ਆਹ ਆ।
ਨਹੀਂ ਆ ਇੱਕ ਥੋੜੀ ਪੰਜ ਛੇ ਇੱਥੇ।
ਕਿੰਨੇ ਜਾਣੇ ਆ ਨਾ। ਨਿੰਬੂ ਬਾਬੇ ਬਹੁਤ ਲੱਗੇ ਆ, ਬੂਟਾ ਲਾਇਆ ਸੀ ਨਾ ਮੈਂ ਨਿੰਬੂਆਂ ਦਾ ਆਪਣੇ ਥਾਂ 'ਚ, ਬਾਹਲੇ ਲੱਗੇ ਆ। ਹੈਲੋ, ਕਿੱਦਾਂ ਹਾਲ ਹੈ? ਬਹਿ ਜਾ। ਇਹਨਾਂ ਨੂੰ ਰੋਟੀ ਪਾ ਮੈਂ ਲਿਆ ਕੇ, ਆ ਨਾਲੇ ਸਫਾਈ ਕਰਾਦਾ ਉਹਨੂੰ ਕਹਿ ਕੇ। ਆਹ ਦੇਖ ਆਹ ਬੈਠਾ, ਉਹ ਕਿੰਨੇ ਕੁ ਇਹ ਕਾਲੇ। ਨਵਾਂ ਲਿਆਂਦਾ ਬਾਬੇ ਜਿੰਦਾ, ਉਹ ਕਰਨ ਲੱਗਾ ਮੈਂ ਕਿ ਕਿਸੇ ਨੇ ਦੱਸਿਆ ਸੀਗਾ, ਕਹਿੰਦੇ ਜਿੰਦਾ ਲਾ ਕੇ ਨਾ ਚਰਸਤੇ ਦੇ ਵਿੱਚ ਪਿੰਡ ਦੇ ਲਾਈਕ। ਆਹ ਬਾਬੇ ਜਿੰਦਾ ਲਿਆਂਦਾ ਨਵਾਂ, ਕਿਸੇ ਨੇ ਦੱਸਿਆ ਸੀਗਾ ਲਾਈਕ, ਕਹਿੰਦੇ ਪਤਾ ਕਰਿਓ ਏਦਾਂ ਲਾ ਕੇ ਜਿੰਦਾ ਤੇ ਚਾਬੀ ਵਿੱਚੇ ਰਹਿਣ ਦੇ, ਚਰਸਤੇ ਦੇ ਕਹਿੰਦੇ ਵਿੱਚ ਰੱਖ ਦਿਓ। ਹੁਣ ਚੱਲਾਂ ਮੈਂ, ਦੇਖਦਾ ਚਰਸਤਾ ਕਿੱਥੇ, ਉਹਦੇ ਵਿੱਚ ਰੱਖ ਦੇਣਾ। ਜੇ ਇਹਨੇ ਜਿੰਦਾ ਖੋਲਿਆ ਮੇਰੇ ਸਾਰੇ ਗ੍ਰਹਿ ਉਹਦੇ ਸਿਰ ਪੈ ਜਾਣੇ ਆ। ਟੂਣਾ ਕਰਨ ਲੱਗੇ ਗਾਇਸ, ਟੂਣਾ। ਟੂਣਾ ਦੇ ਨਾਲ ਕਹਿੰਦੇ ਉੱਥੇ ਚਰਸਤੇ ਦੇ ਵਿੱਚ ਰੱਖ ਦਿਓ। ਨਾਲ ਮੇਰੀ ਮੰਮੀ ਆ।
ਬਾਬੇ ਬਾਬੇ ਉਹ ਕਿਤੇ ਸੱਚ ਨਾ ਮੰਨ ਜਾਏ, ਝੂਠ ਬੋਲਦਾ ਸੀ ਤਾਂ ਉਧਰ ਕੋਠੀ ਦਾ ਗੇਟ ਹਨੇਰੀ ਨਾਲ ਖੁੱਲ ਗਿਆ ਤੇ ਉਹ ਜਿੰਦਾ ਲਾਉਣ ਚੱਲੇ ਆ ਅੰਦਰਲੇ ਪਾਸੇ ਗੇਟ ਨੂੰ।
ਲੈ ਤੁਸੀਂ ਦੇਖ ਹੀ ਲੈਣਾ, ਦੇਖ ਲਿਓ।
ਹਾਂ, ਦਿਖਾਉਂਦੇ ਆ ਤੁਹਾਨੂੰ ਵੀ ਕਿੱਥੇ ਚੱਲੇ ਆ ਅਸੀਂ, ਕਿਹੜੇ ਚਰਸਤੇ 'ਚ ਚੱਲੇ ਆ।
ਇੱਧਰ ਦਾ ਚਰਸਤਾ ਉੱਥੇ ਹੈਗਾ, ਉੱਥੇ ਤੇ ਰੱਖਣਾ ਆ ਜਿੰਦਾ। ਇਹ ਗੱਲ ਸੁਣ ਲੈ, ਉੱਥੇ ਚਰਸਤੇ 'ਚ ਰੱਖਣਾ ਹੈ ਜਿੰਦਾ, ਜਿੰਦਾ ਲਾ ਕੇ ਟੂਣਾ ਹੈ ਇਹ, ਠੀਕ ਹੈ?
ਹਾਂ, ਰੱਖ ਦਾਂਗੇ, ਰੱਖ ਦਾਂਗੇ, ਕੋਈ ਨਾ ਕਰ ਲਾਂਗੇ, ਟੈਨਸ਼ਨ ਕਰ ਲੈਨੇ ਭਾਜੀ।
ਹਾਂ, ਇਹ ਚਰਸਤੇ ਲਾ, ਹਾਂ ਜਿਹੜਾ ਖੋਲੂਗਾ ਉਹਦਾ ਕੰਮ ਹਾਂ
ਆਪਾਂ ਏਦਾਂ ਲਾ ਕੇ ਰੱਖਣਾ ਏਦਾਂ, ਉਹਦੇ ਕੰਮ ਵੱਧ ਜਾਣਾ, ਆਪਣਾ ਖੁੱਲ ਜਾਣਾ। ਸਹੀ ਆ, ਕਰਦੇ ਆਪਾਂ ਟੂਣਾ ਹੀ ਕਰਨਾ, ਪੂਰਾ ਇਹੀ ਕੰਮ ਕਰਦੇ ਆ।
ਹਾਂ ਚਰਸਤੇ 'ਚ ਕਰਨਾ ਹੈ, ਠੀਕ ਹੈ। ਇਹ ਦੱਸਿਆ ਕਿ ਨੇ ਜਿੰਦਿਆਂ ਵਾਲੇ ਬਾਬੇ ਨੇ ਦੱਸਿਆ।
ਹਾਂ, ਇੱਥੇ ਰੱਖ ਦਈਏ।
ਹਾਂ ਨਹੀਂ ਨਹੀਂ, ਚਰਸਤੇ 'ਚ ਰੱਖਣਾ।
ਹੋਰ ਹੁਣ ਜਦੋਂ ਕਹੋ
ਚਲੋ ਬਾਬੇ, ਦੋ ਸਾਡੇ ਨਾਲ ਹੋਰ ਰਲ ਗਏ ਨੇ ਟੂਣਾ ਵਾਲੇ, ਟੂਣਾ ਗੈਂਗ ਆ ਗਏ।
ਮੈਂ ਕੋਈ ਜਾ ਉਹਨੂੰ ਕਹੋ ਚਲੋ।
ਲੋਕੀ ਸੁੱਤੇ ਆ, ਅਸੀਂ ਜਾਗਦੇ ਘੁੰਮਦੇ ਆ ਗਲੀਆਂ ਦੇ ਵਿੱਚ।
ਉਹ
ਹਾਂ ਘਰੇ ਆ ਲਓ ਜੀ, ਆ ਗਈ ਟੂਣੇ ਵਾਲੀ ਜਗ੍ਹਾ।
ਇੱਥੇ ਟੂਣਾ ਕਰਨਾ ਆਪਾਂ, ਪਾਚੀ ਵੀ ਹੋਣਾ ਕੱਢ ਦੇਣਾ।
ਇਹ ਵੀ ਕੋਠੀ ਆਪਣੀ ਹੈ। ਨਹੀਂ ਆਹ ਦੇਖੋ ਕਿੱਡਾ ਪਾਸਵਰਡ ਤਕੜਾ ਲਾਇਆ, ਸੈਂਸਰ ਵਾਲੇ ਲੋਕ ਆ।
ਪੁਰਾਣੀ ਸੀਗੀ ਤੇ ਜਿੰਦੇ ਜੁੰਦੇ ਹੁਣ ਕੋਲ। ਹਾਂ,
ਕਹਿੰਦਾ ਨੀ ਕੋਠੀਆਂ ਦੇ ਦਰਵਾਜ਼ੇ ਖੁੱਲਦੇ ਰਿਮੋਟ ਤੇ, ਰਿਮੋਟ ਤੇ ਆ।
ਇੱਥੇ ਲਾਉਣਾ ਪਊਗਾ ਬਾਹਰ।
ਨਹੀਂ, ਅੰਦਰਲੇ ਪਾਸੇ ਲਾਉਣਾ ਭਰਾਵਾ।
ਆਹ ਦੇਖੋ ਕਿੱਡਾ ਤਕੜਾ ਰਿਮੋਟ ਲਾਇਆ ਹੈ
ਉਦਣ ਹਨੇਰੀ ਬਹੁਤ ਚੱਲੀ ਤਾਂ ਗੇਟ ਕਹਿੰਦੇ ਹਵਾ ਨਾਲ ਹੀ ਖੁੱਲ ਗਿਆ, ਪਤਾ ਨੀ ਕਿੱਦਾਂ ਖੁੱਲ੍ਹਾ ਗਿਆ। ਹੁਣ ਅੰਦਰਲੇ ਪਾਸੇ ਜਿੰਦਾ ਲਾ ਲੈਂਦੇ ਆ ਭਰਾਵਾ।
ਇਦਾਂ ਦੇ ਲੋਕ ਲੈ ਲੈ ਇੱਧਰ ਦੁਨੀਆ ਦੇ ਕਿਤੇ ਆ ਲਓ।
ਫਿਰ ਆਪ ਹੀ ਉਹਦੇ ਨਾਲ ਰੱਸੀਆਂ
ਹਨਾ। ਮਹਿੰਗੇ
ਇਹ ਕਿਹੜਾ ਸੂਟ ਪਾ ਲੈ ਮਣੀ ਦਾ
ਜਿਹੀਆਂ ਬੰਨ ਕੇ ਗਏ ਸੀ।
ਮਹਿੰਗੇ ਲੋਕ ਆ ਇਹ।
ਤੇ ਤੋਂ ਘੱਟ ਹੀ ਜਾਣਾ।
ਕਿੱਥੇ ਲਾਉਣਾ ਬਾਈ?
ਮਣ ਮਾਰ ਇੱਧਰ ਮਾੜੀ ਲੋ ਚਾਬੀ ਦੇਖੀ।
ਆਹ ਤਾਂ ਕਾਫੀ ਖੁੱਲਾ ਨਾ ਭੂਆ ਤੁਹਾਡਾ ਘਰ ਦਾ।
ਕਿੱਧਰ ਲਾਉਣਾ ਹੈ? ਹੈਂ?
ਆਹ ਤਾਂ ਕਾਫੀ ਖੁੱਲਾ ਤੁਹਾਡੇ ਘਰ ਦਾ ਨਵੇਂ ਦਾ।
ਹੋਰ ਇਹ ਭਰਾਵੋ ਸਾਡਾ ਹੀ ਸਮਝ ਲਓ ਹੈਗਾ, ਸਾਡੇ ਭਾਜੀ ਭਾਬੀ ਹੋਣਾ ਨਾ ਇਹ ਸਾਡੀ
ਨਵਾਂ ਘਰ। ਮਾਮੇ ਮੇਰੇ ਦਾ ਹੈ।
ਉਹ ਜਿੰਦਾ ਤਾਂ ਦੇ ਦੇਖਾਂ ਇਹਦਾ।
ਇਹ ਖੁੱਲ ਕਿਹੜੇ ਹਿਸਾਬ ਨਾਲ ਗਿਆ, ਮੈਂ ਸਮਝ ਨਹੀਂ ਲੱਗੀ।
ਆ ਮਨੀ, ਆ ਫੜੀ ਮਨੀ ਕੋ।
ਆਹ ਪਤਾ ਨੀ ਕਿੱਦਾਂ ਖੁੱਲ੍ਹਾ ਪਿਆ।
ਅੰਦਰੋਂ ਖੁੱਲ ਗਈ,
ਆਹੋ ਅੰਦਰੋਂ ਹੀ ਖੁੱਲ ਗਿਆ।
ਅੰਦਰੋਂ ਲਾਉਣਾ ਹੁਣ।
ਹੋਰ ਹੋ ਜਿੰਦਾ ਲਾ ਇਹਨੂੰ ਬੜੇ ਨੂੰ ਆ ਲਾ ਦੇ ਤੇ ਛੋਟੇ ਨੂੰ ਬਾਹਰੋਂ ਨਵਾਂ ਲਾ ਦਿੰਦੇ ਆ।
ਆਹ ਬੜੇ ਨੂੰ ਆਹ ਲਾ ਦਾਂ।
ਆ
ਇੰਨਾ ਸਖਤ ਲੱਗਾ, ਖੁੱਲਾ ਕਿੱਦਾਂ ਹੋਊਗਾ? ਇਹ ਕਿਸੇ ਨੇ ਖੋਲਿਆ?
ਉਹੀ ਤਾਂ ਖੋਲਿਆ ਕਿਸੇ ਨੇ।
ਖੋਲਿਆ ਕਿ ਨਹੀਂ? ਉਦਾਂ ਨਹੀਂ ਖੁੱਲ ਸਕਦਾ।
ਆ ਲਾਉਣਾ ਭੂਆ?
ਨੇਰੀ ਨੇ ਕਿੱਦਾਂ ਖੁੱਲ ਗਿਆ ਇਹ?
ਨਹੀਂ ਨਹੀਂ ਨੇਰੀ ਨਹੀਂ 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 ਨੇਰੀ ਨਾ ਖੋਲਣਾ।
ਖੋਲਿਆ ਇਹ ਕਿਸੇ ਨੇ, ਇੰਨਾ ਸਖਤ ਹੈਗਾ ਆਲ ਲੋ, ਇੰਨੀ ਵੀ ਨੀ ਨੇਰੀ।
ਨਹੀਂ ਭੂਆ, ਖੁੱਲਣੇ ਵਾਲਾ ਹੁਣ। ਬਾਬਾ ਉੱਤੋਂ ਜਾ।
ਇਹ ਆਪੇ ਖੋਲ ਕੇ ਆਪੇ ਸਪਰੇਅ ਕਰ ਦੇ।
ਆ ਦੇਖ ਲੈ ਭੂਆ,
ਚੱਲ ਹੁਣ ਵਧੀਆ ਜਿੰਦਾ ਲੱਗ ਗਿਆ।
ਆ ਲੈ,
ਆਹ ਖੋਲ।
ਅਰੇ ਉਧਰ ਨਿਗਾਹ ਮਾਰਦਾ, ਉਧਰ ਤਾਂ ਨੀ ਕੋਈ ਦਰਵਾਜ਼ਾ ਖੁੱਲਾ?
ਆ ਫੜੀ ਮਨੀ ਪਾ।
ਹਾਂ
ਉਧਰ ਨਿਗਾਹ ਮਾਰਦਾ, ਉਧਰ ਤਾਂ ਨੀ ਕੋਈ ਦਰਵਾਜ਼ਾ।
ਦੇਖ ਆਨੇ ਆ।
ਪਹਿਲੀ ਵਾਰੀ ਭੂਆ ਆਇਆ ਤਾਂ ਬਹੁਤ ਦੇਖੇ ਦੇਖਿਆ ਇੱਥੇ ਬੜਾ ਭਾਜੀ ਡਰ ਬਹੁਤ ਲੱਗਦਾ ਹੁੰਦਾ ਦੇਖਣ ਨੂੰ।
ਨਾ ਹੁਣ ਸਫਾਈ ਕਰਾਈ ਇੱਕ ਤਾਂ ਇੱਥੇ ਤਾਂ ਲੱਗੇ ਹੋਏ ਜਿੰਦੇ।
ਪਹਿਲਾਂ ਨਿੰਬੂ ਕੇ ਪਤੰਗ ਚੜਾਉਂਦੇ ਹੁੰਦੇ ਸੀ ਨੀ, ਤੇ ਇੱਥੇ ਚੜਾਉਣਾ ਹੁਣ ਡਰ ਲੱਗਦਾ ਹੁੰਦਾ। ਇੱਥੇ ਆਂਡੇ ਉਂਡੇ ਟੁੱਟੇ ਹੁੰਦੇ।
ਆ ਇੱਕ ਇੱਕ ਕਮਰੇ ਦਾ ਖੁੱਲਾ ਆ ਅੰਮੀ, ਆਹ ਵਾਲੇ ਦਾ।
ਚਲ ਆ ਜਾ।
ਓਕੇ,
ਫੋਨ ਕਿੱਦਾਂ ਤੋੜਨਾ ਹੈ ਭਾਈ?
ਸਫਾਈ ਹੋ। ਫੋਨ ਯਾਰ ਪਿੱਛੋਂ ਨਵਾਂ ਆ, ਮੂਹਰੇ ਟੁੱਟ ਗਿਆ।
ਇਹ ਕਿੱਦਾਂ
ਉਹ ਪੈਣਾ ਜਿਹੜਾ ਦੂਜਾ ਨਹੀਂ ਹੁੰਦਾ ਆਪਣੇ, ਕੀ ਕਹਿੰਦੇ ਹੁੰਦੇ ਆ, ਸਕਰੀਨ ਨਹੀਂ,
ਘਾਹ ਜਿਹਾ ਮੁੜ ਕੇ ਫੇਰ ਹੋ ਗਿਆ, ਸਪਰੇਅ ਕਰ ਲੈਂਦੇ।
ਡਿਸਪਲੇ?
ਨਹੀਂ ਨਹੀਂ, ਇੱਕ ਹੋਰ ਹੁੰਦਾ ਹੈ ਬਾਲ ਡਿਸ ਨਹੀਂ, ਸਕਰੀਨ ਤੇ ਇੱਕ ਹੋਰ ਛੋਟੀ ਪਰਤ ਹੁੰਦੀ, ਉਹ ਪੈਣੀ ਹੈ 4000 ਦੀ। ਟਾਈਮ ਹੀ ਬਹੁਤ ਲੱਗਣਾ। ਮੈਂ ਕਿਹਾ ਚੱਲ ਫੇਰ ਕਰਾ ਲਾਂਗੇ। ਧਿਆਨ ਨਾਲ, ਧਿਆਨ ਨਾਲ। ਲੱਗਾ ਤਾਂ ਨਹੀਂ?
ਨਹੀਂ ਨਹੀਂ, ਬਚਾ ਪਰਨਾ ਨਹੀਂ ਕੰਦਾ ਉਹ ਦੇਖੋ।
ਨਹੀਂ ਨਹੀਂ, ਹਾਂ
ਮੈਂ ਕਿਹਾ ਘਾਹ ਜਿਹਾ ਫੇਰ ਹੋ ਗਿਆ, ਫਿਰ ਸਪਰੇਅ ਕਰਾ ਦਿੰਦੇ ਹਨਾ।
ਆਹੋ, ਸਪਰੇਅ ਕਰਾ ਦਾਂਗੇ।
ਆਹੋ, ਹੈਗਾ ਪੰਪ ਘਰੇ?
ਇਹ ਹੋਣਾ ਹੀ ਆ ਘਾਹ ਹੁਣ ਦੁਬਾਰਾ ਦੁਬਾਰਾ, ਜਿੰਨਾ ਚੱਕਰ ਉਹ ਹੁੰਦਾ ਨਹੀਂ ਹੈ ਨਾ।
ਪੰਪ ਹੈ ਉਹ ਖੂਹ ਵਾਲਿਆਂ ਦੇ ਲਾਏ ਦਾ ਬੱਲੇ ਤੇ।
ਆ ਲਾ ਜਾਂਦਾ ਮੇਰਾ ਭਰਾ,
ਲੈ ਉਹ ਲਾਭ ਕਰ ਦਾਂਗੇ ਆਪ ਹੀ।
ਧਿਆਨ ਨਾਲ ਚਾਬੀ ਚੱਕ ਲਾ।
ਉਹ ਚਾਬੀ ਫੜੀ।
ਚੱਲ ਹੁਣ ਨਹੀਂ ਖੁੱਲੂਗਾ। ਅੱਛਾ
ਉਹ ਇਦਾਂ ਕਿੱਦਾਂ ਮੋਟਾ ਹੈ।
ਲਓ ਗਾਇਸ, ਟੂਣਾ ਸਾਡਾ ਹੋ ਗਿਆ ਡਨ। ਟੂਣਾ ਕਰਤਾ ਹੈ, ਟੂਣਾ ਹੋ ਗਿਆ, ਟੂਣਾ ਕੰਪਲੀਟ।
ਟੂਣਾ ਕੰਪਲੀਟ। ਸਾਡੀ ਤਾਂ ਪੱਤੀਆਂ ਮੋਟੀਆਂ।
ਅੱਛਾ, ਇਹਦਾ ਉਹਨਾਂ ਦਾ ਮੁੰਡਾ, ਮੈਂ ਇਹ ਉਹ ਸਮਝੀ ਜਾਂਦਾ, ਮੈਂ ਦੂਜਾ ਸਮਝੀ ਜਾਂਦਾ ਸੀ ਇਹਨਾਂ ਨੂੰ।
ਇਹ ਨੀਲਮ ਦਾ ਮੁੰਡਾ
ਉਹ ਜੱਸੇ ਘਰ ਉਹਦੇ ਘਰ ਨਹੀਂ, ਕੀ ਨਾਂ ਉਹਦਾ ਯਾਰ, ਇਹਦੇ ਜੱਸਾ ਲੰਬੂ, ਉਹਦੇ ਘਰਾਂ ਦੇ ਮੂਹਰੇ ਨਹੀਂ।
ਜੱਸਾ ਕਿਹੜਾ? ਹਾਂ, ਅਮਿਤ।
ਮੈਂ ਖਰੇ ਉਹ ਆ, ਪਹਿਲਾਂ ਮੈਂ ਉਹ ਸਮਝਦਾ ਸੀ।
ਨਹੀਂ ਨਹੀਂ। ਹਾਂ।